ਸਸਰਕਾਂ 19 ਔਰ 20 ਤਰੀਕ ਦੀ ਦਰਮਿਆਨੀ ਰਾਤ ਨੂੰ ਜਲੰਧਰ ਰੂਰਲ ਪੁਲਿਸ ਦੇ ਕੰਟਰੋਲ ਰੂਮ ਤੇ ਇੱਕ ਇਤਲਾ ਮਿਲੀ ਜੀਤੇ ਵਿੱਚ ਇੱਕ ਮਾਈਨਰ ਕੁੜੀ ਨੇ ਕਿਹਾ ਕਿ ਉਹਦੇ ਨਾਲ ਰੇਪ ਕਮਿਟ ਕੀਤਾ ਗਿਆ ਇਹਦੇ ਵਿੱਚ ਐਫਆਈਆਰ ਰਜਿਸਟਰ ਕਰਕੇ ਸਵਿਫਟ ਐਕਸ਼ਨ ਲੈਂਦੇ ਹੋਏ ਸਾਰੇ 8 ਅਕਿਊਜ਼ ਨੂੰ ਅਰੈਸਟ ਕਰ ਲਿਆ ਗਿਆ ਇਹਦੇ ਵਿੱਚ ਅਗਲੀ ਤਫਤੀਸ਼ ਚੱਲ ਰਹੀ ਹੈ ਤੇ ਸਾਇੰਟਿਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਐਫਐਸਐਨ ਦੀ ਮਦਦ ਲੈ ਕੇ ਇਹ ਯਕੀਨੀ ਬਣਾਇਆ ਜਾਊਗਾ ਕਿ ਸਾਰੇ ਅਕਿਊਜ਼ ਨੂੰ ਸਜ਼ਾ ਮਿਲੇ ਤਾਕਿ ਇਸ ਵਿਕਟਿਮ ਨੂੰ ਨਿਆਂ ਮਿਲ ਸਕੇ ਧੰਨਵਾਦ ਸਸਰਕਾਰ 19 ਔਰ 20 ਤਰੀਕ ਦੀ ਦਰਮਿਆਨੀ ਰਾਤ ਨੂੰ ਜਲੰਧਰ ਰੂਰਲ ਪੁਲਿਸ ਦੇ ਕੰਟਰੋਲ ਰੂਮ ਤੇ ਇੱਕ ਇਤਲਾ ਮਿਲੀ ਜਿਦੇ ਵਿੱਚ ਇੱਕ ਮਾਈਨਰ ਕੁੜੀ ਨੇ ਕਿਹਾ ਕਿ ਉਹਦੇ ਨਾਲ ਰੇਪ ਕਮਿਟ ਕੀਤਾ ਗਿਆ ਇਹਦੇ ਵਿੱਚ ਐਫ ਆਈ ਆਰ ਰਜਿਸਟਰ ਕਰਕੇ ਸਵਿਫਟ ਐਕਸ਼ਨ ਲੈਂਦੇ ਹੋਏ ਸਾਰੇ 8 ਅਕਿਊਜ਼ ਨੂੰ ਅਰੈਸਟ ਕਰ ਲਿਆ ਗਿਆ ਇਹਦੇ ਵਿੱਚ ਅਗਲੀ ਤਫਤੀਸ਼ ਚੱਲ ਰਹੀ ਹੈ ਤੇ ਸਾਇੰਟਿਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ एफ एस एल की मदद लेके यकीनी बनाया जाएगा कि सारे अक्यूज़ को सज़ा मिले ताकि इसमें न्याय मिल सके धनबाद सतनी और भी तरीक की दरम्यानी रात जलंधर रूरल पुलिस के कंट्रोल रूम से एक इतलाह मिली जिसे एक माइनर कुड़ी ने कहा कि रेप कमिट किया गया एफआईआर रजिस्टर करके स्विफ्ट एक्शन लेंदे हुए सारे अठ अक्यूज नरैसट कर लिया गया एगली तफ्तीश चल रही है साइंटिफिक तरीके इनवैसिगे करते हुए एफ एस एल की मदद लेके यकीनी बनाया जाएगा कि सारे अक्यूज़ को सज़ा मिले ताकि इस विकटिम न्याय मिल सके धनबाद सतनी और भी तरीक की दरमयानी रात में जलंधर रूरल पुलिस के कंट्रोल रूम से एक इतलाह मिली जिदे एक माइनर कुड़ी ने कहा कि रेप कमिट किया गया ये एफआईआर रजिस्टर करके स्विफ्ट एक्शन लेंदे हुए सारे अठ अक्यूज नरैसट कर लिया गया ਇਦੇ ਵਿੱਚ ਅਗਲੀ ਤਫ਼ਤੀਸ਼ ਚੱਲ ਰਹੀ ਹੈ ਤੇ ਸਾਇੰਟਿਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਐਫਐਸਐਲ ਦੀ ਮਦਦ ਲੈ ਕੇ ਇਹ ਯਕੀਨੀ ਬਣਾਇਆ ਜਾਊਗਾ ਕਿ ਸਾਰੇ ਅਕਿਊਜ਼ ਨੂੰ ਸਜ਼ਾ ਮਿਲੇ ਤਾਂ ਕਿ ਇਸ ਵਿਕਟਿਮ ਨੂੰ ਨਿਆਂ ਮਿਲ ਸਕੇ ਧੰਨਵਾਦ ਸਸਟ੍ਰਿਕਰ 19 ਔਰ 20 ਤਰੀਕ ਦੀ ਦਰਮਿਆਨੀ ਰਾਤ ਨੂੰ ਜਲੰਧਰ ਰੂਰਲ ਪੁਲਿਸ ਦੇ ਕੰਟਰੋਲ ਰੂਮ ਤੇ ਇੱਕ ਇਤਲਾ ਮਿਲੀ ਜਿਦੇ ਵਿੱਚ ਇੱਕ ਮਾਈਨਰ ਕੁੜੀ ਨੇ ਕਿਹਾ ਕਿ ਉਹਦੇ ਨਾਲ ਰੇਪ ਕਮਿਟ ਕੀਤਾ ਗਿਆ ਇਹਦੇ ਵਿੱਚ ਐਫਆਈਆਰ ਰਜਿਸਟਰ ਕਰਕੇ ਸਵਿਫਟ ਐਕਸ਼ਨ ਲੈਂਦੇ ਹੋਏ ਸਾਰੇ ਅਕਿਊਜ਼ ਨੂੰ ਅਰੈਸਟ ਕਰ ਲਿਆ ਗਿਆ। ਇਹਦੇ ਵਿੱਚ ਅਗਲੀ ਤਫਤੀਸ਼ ਚੱਲ ਰਹੀ ਹੈ ਤੇ ਸਾਇੰਟਿਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਐਫਐਐਲ ਦੀ ਮਦਦ ਲੈ ਕੇ ਇਹ ਯਕੀਨੀ ਬਣਾਇਆ ਜਾਊਗਾ ਕਿ ਸਾਰੇ ਅਕਿਊਜ਼ ਨੂੰ ਸਜ਼ਾ ਮਿਲੇ ਤਾਂ ਕਿ ਇਸ ਵਿਕਟਿਮ ਨੂੰ ਨਿਆਂ ਮਿਲ ਸਕੇ। ਧੰਨਵਾਦ। ਸਸਟ੍ਰਕਾਰ 19 ਔਰ 20 ਤਰੀਕ ਦੀ ਦਰਮਿਆਨੀ ਰਾਤ ਨੂੰ ਜਲੰਧਰ ਰੂਰਲ ਪੁਲਿਸ ਦੇ ਕੰਟਰੋਲ ਰੂਮ ਤੇ ਇੱਕ ਇਤਲਾ ਮਿਲੀ ਜਿਦੇ ਵਿੱਚ ਇੱਕ ਮਾਈਨਰ ਕੁੜੀ ਨੇ ਕਿਹਾ ਕਿ ਉਹਦੇ ਨਾਲ ਰੇਪ ਕਮਿਟ ਕੀਤਾ ਗਿਆ। ਇਹਦੇ ਵਿੱਚ ਐਫਆਈਆਰ ਰਜਿਸਟਰ ਕਰਕੇ ਸਵਿਫਟ ਐਕਸ਼ਨ ਲੈਂਦੇ ਹੋਏ ਸਾਰੇ 8 ਅਕਿਊਜ਼ ਨੂੰ ਅਰੈਸਟ ਕਰ ਲਿਆ ਗਿਆ। ਇਹਦੇ ਵਿੱਚ ਅਗਲੀ ਤਫ਼ਤੀਸ਼ ਚੱਲ ਰਹੀ ਹੈ ਤੇ ਸਾਇੰਟਿਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਐਫਐਐਸਐਲ ਦੀ ਮਦਦ ਲੈ ਕੇ ਇਹ ਯਕੀਨੀ ਬਣਾਇਆ ਜਾਊਗਾ ਕਿ ਸਾਰੇ ਅਕਿਊਜ਼ ਨੂੰ ਸਜ਼ਾ ਮਿਲੇ ਤਾਂਕਿ ਇਸ ਵਿਕਟਿਮ ਨੂੰ ਨਿਆਂ ਮਿਲ ਸਕੇ। ਧੰਨਵਾਦ।